ਤੇ ਖਬਰ ਵਾਤਾਵਰਨ ਦੇ ਨਾਲ ਜੁੜੀ ਹੋਈ ਹੈ। ਸੋ ਦੱਸ ਦਈਏ ਕਿ ਜਿੱਥੇ ਵਾਤਾਵਰਨ ਪ੍ਰੇਮੀ ਵੱਧ ਰਹੀ ਗਰਮੀ ਅਤੇ ਵਾਤਾਵਰਨ ਨੂੰ ਲੈ ਕੇ ਆਪਣਾ ਬਣਦਾ ਯੋਗਦਾਨ ਪਾ ਰਹੇ ਨੇ, ਉੱਥੇ ਹੀ ਅੱਜ ਸਮਰਾਲਾ ਦੇ ਨਜ਼ਦੀਕ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ ਚਹਿਲਾ ਵਿਖੇ ਦੋ ਸੌ ਇੱਕ ਦੇ ਕਰੀਬ ਬੂਟੇ ਨੇ ਜਿਹੜੇ ਸ਼ਿਵ ਮੁਕਤੀ ਧਾਮ ਚਹਿਲਾ ਦੇ ਆਲੇ ਦੁਆਲੇ ਲਾਏ ਗਏ ਨੇ। ਸੋ ਦੱਸ ਦਈਏ ਕਿ ਇੱਕ ਸੌ ਇੱਕ ਬੂਟੇ ਅਤੇ ਬਾਕੀ ਰਹਿੰਦੇ ਬੂਟੇ ਜਿਹੜੇ ਨੇ ਆਲੇ ਦੁਆਲੇ ਲਾਏ ਗਏ ਤੇ ਉੱਥੇ ਹੀ ਖੇਤਰ ਨੂੰ ਪ੍ਰਸ਼ਾਦ ਵਜੋਂ ਵੀ ਬੂਟੇ ਵੰਡੇ ਗਏ ਨੇ। ਸੋ ਮੰਦਰ ਕਮੇਟੀ ਦੇ ਪ੍ਰਧਾਨ ਪੰਡਿਤ ਚੰਦਰ ਮੋਹਨ ਸ਼ਰਮਾ ਨੇ ਅਪੀਲ ਕੀਤੀ ਹੈ ਕਿ ਵਾਤਾਵਰਨ ਦੀ ਸੰਭਾਲ ਕਰਨਾ ਮਨੁੱਖ ਦਾ ਮੁੱਢਲਾ ਫਰਜ਼ ਹੈ ਅਤੇ ਅਸੀਂ ਜੋ ਅੱਜ ਸਾਹ ਲੈ ਰਹੇ ਹਾਂ ਉਹ ਕੁਦਰਤ ਵੱਲੋਂ ਦਿੱਤਾ ਗਿਆ ਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਵਿੱਚ ਯੋਗਦਾਨ ਪਾਉਣਾ ਸਾਡਾ ਮੁੱਢਲਾ ਫਰਜ਼ ਬਣਦਾ ਹੈ। ਤੇ ਇਸ ਮੌਕੇ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਚੇਅਰਮੈਨ ਨੀਲ ਕਮਲ ਸ਼ਰਮਾ, ਕੈਸ਼ੀਅਰ ਦੀਪਕ ਨੰਦ ਨੇ ਲੁਧਿਆਣਾ ਤੋਂ ਵਿਸ਼ੇਸ਼ ਤੌਰ ਤੋਂ ਲਿਆਂਦੇ ਬੂਟੇ ਨੇ ਜਿਹੜੇ ਵੰਡੇ ਨੇ ਅਤੇ ਸ਼ਿਵ ਭਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਜਿੱਥੇ ਕਿਤੇ ਵੀ ਜਗ੍ਹਾ ਹੋਵੇ ਦੋ ਦੋ ਬੂਟੇ ਲਾ ਦੇਣ। ਤੇ ਨਾਲ ਹੀ ਪੰਜਾਬ ਦੇ ਵਿੱਚ ਪਹਿਲਾਂ ਬਹੁਤ ਗਰਮੀ ਸੀ ਅਤੇ ਕੱਲ ਨੂੰ ਇਹਨਾਂ ਬੂਟਿਆਂ ਤੋਂ ਸਾਨੂੰ ਛਾਂ ਮਿਲੇਗੀ, ਮਤਲਬ ਕਿ ਪੰਜਾਬ ਦੇ ਵਾਤਾਵਰਨ ਅਤੇ ਤਾਪਮਾਨ ਦੇ ਵਿੱਚ ਬਦਲਾਵ ਵੀ ਦੇਖਣ ਨੂੰ ਮਿਲੂਗਾ ਤੇ ਨਾਲ ਹੀ ਗਰਮੀ ਤੋਂ ਵੀ ਛੁਟਕਾਰਾ ਮਿਲੂਗਾ। ਸੋ ਮੰਦਰ ਕਮੇਟੀ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ ਤੇ ਨਾਲ ਹੀ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਆ ਜਿਹੜੀ ਕੀਤੀ ਗਈ ਹੈ ਕਿ ਉਹ ਆਪਣੇ ਆਲੇ ਦੁਆਲੇ ਬੂਟੇ ਨੇ ਜਿਹੜੇ ਜ਼ਰੂਰ ਲਾਉਣ। ਸੋ ਮੰਦਰ ਦੇ ਵਿੱਚ ਇਹ ਬੂਟੇ ਲਾਏ ਗਏ ਤੇ ਨਾਲ ਹੀ ਬੂਟਿਆਂ ਦਾ ਪ੍ਰਸ਼ਾਦ ਹੈ ਜਿਹੜਾ ਇਲਾਕੇ ਦੇ ਲੋਕਾਂ ਨੂੰ ਵੰਡਿਆ ਗਿਆ।
ਬੋਲ ਸ਼ੰਕਰ ਭਗਵਾਨ ਕੀ ਜੈ।
ਜੈ।
ਅੱਜ ਲੁਧਿਆਣੇ ਤੋਂ ਸ਼੍ਰੀ ਨੀਲ ਕਮਲ ਸ਼ਰਮਾ ਜੀ ਨੇ ਬੂਟਿਆਂ ਦੀ ਸੇਵਾ ਕਰੀ। ਇੱਕ ਸੌ ਇੱਕ ਬੂਟੇ ਜਿਹੜੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਜਗ੍ਹਾ ਦੇ ਵਿੱਚ ਲਗਾਏ ਗਏ ਤੇ ਕੁਝ ਬੂਟੇ ਆਲੇ ਦੁਆਲੇ ਦੇਖਦੇ ਹੋਏ ਜਿੱਥੇ ਜ਼ਰੂਰਤ ਸੀ ਛਾਵਾਂ ਦੀ ਜਾਂ ਫਲਾਂ ਵਾਲੇ ਬੂਟੇ, ਉਹ ਉਹਨਾਂ ਦੀ ਸੇਵਾ ਕਰਾਈ ਉਹਨਾਂ ਨੇ।
ਕੀ ਮੈਸੇਜ ਦੇਣਾ ਚਾਹੋਗੇ ਜੀ ਅੱਜ ਲੋਕਾਂ ਨੂੰ?
ਹਰ ਇੱਕ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ, ਘੱਟੋ ਘੱਟ ਦੋ ਬੂਟੇ ਤਾਂ ਲਾਉਣੇ ਹੀ ਚਾਹੀਦੇ ਨੇ। ਜਿਵੇਂ ਕਿ ਆਪਾਂ ਜਨਮ ਦਿਨ ਜਾਂ ਕੋਈ ਤਿਉਹਾਰ ਮਨਾਉਂਦੇ ਹਾਂ, ਉਹਦੇ ਵਿੱਚ ਇਹ ਬੂਟਿਆਂ ਦਾ ਜਿਹੜਾ ਪ੍ਰਸ਼ਾਦ ਆ ਉਹ ਵੰਡਿਆ ਜਾਵੇ ਜਾਂ ਲਾਇਆ ਜਾਵੇ, ਉਹਦੇ ਵਿੱਚ ਵਾਤਾਵਰਨ ਸ਼ੁੱਧ ਹੁੰਦਾ ਅਤੇ ਬਹੁਤ ਵੱਡੀ ਸੇਵਾ ਇਹ ਜਿਹੜੀ ਆਕਸੀਜਨ ਮਿਲਦੀ ਆ ਆਪਾਂ ਨੂੰ, ਸਾਰੀ ਜ਼ਿੰਦਗੀ ਉਹ ਸੇਵਾ ਕਰਦੇ ਨੇ ਬੂਟੇ ਮਨੁੱਖ ਜਾਤੀ ਦੀ।
ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ ਚਹਿਲਾਂ ਦੇ ਵਿੱਚ ਅੱਜ ਇੱਕ ਸੌ ਇੱਕ ਬੂਟਾ ਲਾਉਣ ਦਾ ਹੀ ਯਤਨ ਕਰ ਰਹੇ ਹਾਂ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ ਚਹਿਲਾਂ ਦੇ ਪ੍ਰਧਾਨ ਚੰਦਰ ਮੋਹਨ ਜੀ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਗਿਆ ਦਿੱਤੀ ਇੱਥੇ ਬੂਟੇ ਲਾਉਣ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨਾਂ 'ਚ ਬਹੁਤ ਅੱਤ ਦੀ ਗਰਮੀ ਸੀ।
ਏਸੀਆਂ ਦੀ ਦੁਕਾਨਾਂ ਤੇ ਲਾਈਨਾਂ ਲੱਗੀਆਂ ਹੋਈਆਂ ਸੀ, ਏਸੀ ਖਤਮ ਹੋ ਗਏ ਸੀ ਲੋਕਾਂ ਦੇ। ਤੇ ਜਿਹਦੇ ਬੂਟੇ ਹੈ ਜਿਹੜੇ ਕਿ ਲੋੜ ਆ ਸਾਨੂੰ, ਆਕਸੀਜਨ ਦਿੰਦੇ ਆ, ਸੁੱਖ ਦਿੰਦੇ ਆ, ਸਾਹ ਦਿੰਦੇ ਆ, ਉਹ ਸਾਨੂੰ ਜ਼ਰੂਰ ਲਾਣੇ ਚਾਹੀਦੇ ਆ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ, ਜੇ ਤੁਹਾਡਾ ਕੋਈ ਜਨਮ ਦਿਨ ਆ ਰਿਹਾ, ਸਾਲਗਿਰਾ ਆ ਰਹੀ ਹੈ, ਦੋ ਬੂਟੇ 'ਚ ਤੁਸੀਂ ਜ਼ਰੂਰ ਲਾਓ। ਬੂਟੇ ਲਾਉਣ ਦਾ ਮਤਲਬ ਇਹ ਨਹੀਂ ਸਿਰਫ ਬੂਟੇ ਲਾ ਕੇ ਛੱਡ ਦੇਣੇ, ਬੂਟਿਆਂ ਦੀ ਦੇਖਭਾਲ ਵੀ ਕਰੋ। ਦੇਖਭਾਲ ਕਰੋਗੇ ਕਿਉਂਕਿ ਆਉਣ ਵਾਲਾ ਜਿਹੜਾ ਵਕਤ ਹੈ, ਕਹਿੰਦੇ ਜੀ ਜੇ ਦਰਖਤ ਦਰਖਤ ਲਾਓਗੇ ਤੇ ਤਾਂ ਤੁਹਾਨੂੰ ਸਾਹ ਮਿਲਣਾ। ਬਹੁਤ ਵੱਡੀ ਵਿਪਤਾ ਆਈ ਪਈ ਸੀ ਪਿਛਲੇ ਦਿਨਾਂ 'ਚ। ਇਸ ਕਰਕੇ ਅਸੀਂ ਸਮਾਜ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਬੂਟੇ ਜ਼ਰੂਰ ਲਾਓ ਤੇ।